ਭਾਈ ਸਾਹਿਬ, ਸਰਬਜੀਤ ਸਿੰਘ ਧੂੰਦਾ ਦੀ ਉਹ Punjab ਵਿੱਚ ਕਹਿੰਦੇ ਗਰਾਰੀ।
ਹਾਂਜੀ।
ਤੁਹਾਡੀ ਡੇਰੇ ਵਾਲੇ ਜਾਂ ਡੇਰਾਵਾਦ ਦੇ ਨਾਲ ਕੋਈ ਗਰਾਰੀ ਹੈ ਤੁਹਾਡੀ?
ਨਹੀਂ, ਮੇਰੀ ਕੋਈ ਗਰਾਰੀ ਨਹੀਂ।
ਹਰ ਸਮੇਂ ਤੁਸੀਂ ਡੇਰਾਵਾਦ ਦੇ ਖਿਲਾਫ ਹੀ ਬੋਲੇ ਹੋ, ਕਦੀ ਹੱਕ 'ਚ ਨਹੀਂ ਗੱਲ ਕੀਤੀ ਤੁਸੀਂ।
ਹਾਂਜੀ।
ਕਾਰਨ ਕੀ ਹੈ ਉਸ ਚੀਜ਼ ਦਾ?
ਉਹਦਾ ਕਾਰਨ ਇਹ ਹੈ ਜੀ, ਵੇਖੋ, ਮੈਂ ਜਿਹੜਾ ਮੇਰੇ ਆਪਣੇ ਨਿੱਜੀ ਵਿਚਾਰ ਨੇ, ਜ਼ਰੂਰੀ ਨਹੀਂ ਮੈਂ ਹਰ ਇੱਕ ਬੰਦੇ ਨੂੰ ਕਹੂੰਗਾ ਮੇਰੇ ਨਾਲ ਸਹਿਮਤ ਹੋ।
ਜੀ।
ਮੈਂ ਇਹ ਗੱਲ ਕਹਿਣਾ ਕਿ ਜਦੋਂ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਪੜ੍ਹਦੇ ਹਾਂ, ਜਦੋਂ ਇਹ ਡੇਰਾਵਾਦ ਨਹੀਂ ਸੀ ਹੈਗਾ, ਸਿੱਖੀ ਚੜ੍ਹਦੀ ਕਲਾ ਵਿੱਚ ਜਿਉਂ-ਜਿਉਂ ਡੇਰਾਵਾਦ ਵਧਿਆ, ਆਪਣੀਆਂ ਗੱਦੀਆਂ ਨੂੰ ਅੱਗੇ ਕੀਤਾ ਗਿਆ ਵਾ, ਆਪਣੇ ਬਾਬਿਆਂ ਦੇ ਪੈਰਾਂ ਦੇ ਮੱਥੇ ਟਿਕਾਏ ਗਏ ਆ, ਪਖੰਡਵਾਦ ਵਧਿਆ ਵਾ।
ਜੀ। ਮਨਮਤ।
ਮਨਮਤ, ਬਿਲਕੁਲ ਮਨਮਤ ਹੈ, ਬਿਲਕੁਲ ਮਨਮਤ ਆ, ਕਿਉਂਕਿ ਗੁਰਮਤਿ ਇਹਦੀ ਆਗਿਆ ਦਿੰਦੀ ਨਹੀਂ ਜੀ। ਵੇਖੋ, ਗੁਰੂ ਸਾਹਿਬ ਨੇ ਸ਼ਬਦ ਨੂੰ ਪ੍ਰਮੋਟ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿੱਧ ਸਵਾਲ ਕਰਦੇ ਆ ਵੀ ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਜਿਸ ਕਾ ਤੂੰ ਚੇਲਾ।
ਜੀ।
ਤੇ ਬਾਬਾ ਸਰੀਰਕ ਤੌਰ ਤੇ ਆ ਬੈਠੇ, ਉਹ ਕਹਿੰਦੇ ਪਹਿਲੇ ਪਾਤਸ਼ਾਹ ਕਹਿੰਦੇ ਸ਼ਬਦ ਗੁਰੂ ਸੁਰ ਧੁਨ ਚੇਲਾ।
ਪਹਿਲੇ ਪਾਤਸ਼ਾਹ। ਚਲੋ।
ਮਹਾਰਾਜ ਆਪਣੇ ਪਹਿਲੇ ਜਾਮੇ 'ਚ ਸ਼ਬਦ ਗੁਰੂ ਦੀ ਗੱਲ ਕਰ ਰਹੇ ਆ। ਫਿਰ ਗੁਰੂ ਅਮਰਦਾਸ ਮਹਾਰਾਜ ਆ ਬੈਠੇ, ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਰਾਮਦਾਸ ਮਹਾਰਾਜ ਆ ਬੈਠੇ, ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ
ਹਰ ਗੁਰੂ ਵਿਅਕਤੀ ਨੇ ਬਾਣੀ ਨੂੰ ਅੱਗੇ ਰੱਖਿਆ, ਨਾ ਕਿ ਸਰੀਰ ਨੂੰ ਅੱਗੇ ਉਹਨਾਂ ਨੇ ਕੀਤਾ। ਕਹਿੰਦੇ ਬਾਣੀ ਆ, ਆਓ ਪੜ੍ਹੋ, ਸਮਝੋ, ਵਿਚਾਰੋ ਭਾਈ, ਅੱਗੇ ਲੈ ਕੇ ਚੱਲੋ।